ਹਾਂਜੀ ਮੇਰੇ ਪੰਜਾਬੀ ਵੀਰੋ, ਹੋਪਫੁਲੀ ਸਾਰੇ ਵਧੀਆ ਹੋਵੋਗੇ। ਸੋਲਾਂ ਦਸੰਬਰ ਨੂੰ ਕਹਿੰਦੇ ਬਹਿਰੀਨ ਗੋਲਫ ਏਅਰ ਕਲੱਬ ਦੇ ਵਿੱਚ ਇੱਕ ਟੂਰਨਾਮੈਂਟ ਖੇਡਿਆ ਗਿਆ। ਉਹਦੇ ਵਿੱਚ ਸਾਰੀ ਕਮਿਊਨਿਟੀ ਨੇ, ਦੋਵਾਂ ਪੰਜਾਬਾਂ ਦੀ ਕਮਿਊਨਿਟੀ ਨੇ, ਪੰਜਾਬੀ ਵੀਰ ਜਿੰਨੇ ਵੀ ਆ, ਉਹਨਾਂ ਰਲ ਕੇ ਇੱਕ ਟੂਰਨਾਮੈਂਟ ਰੱਖਿਆ। ਆਪਣੇ ਲੋਕ ਜਿਹੜੇ ਪਿਆਰ ਕਰਦੇ ਸੀ ਪੰਜਾਬੀ ਕਲਚਰ ਨੂੰ, ਸਾਰੇ ਸੱਦੇ, ਚੜ੍ਹਦੇ ਲਹਿੰਦੇ ਦੇ ਪੰਜਾਬ ਦੇ। ਇੱਕ ਉਹਨਾਂ ਨੇ ਸੋਚਿਆ ਵੀ ਸ਼ੋਅ ਮੈਚ ਖੇਡਦੇ ਆਂ ਆਪਾਂ ਪਲੇਅਰ ਸੱਦ ਸੁੱਦ ਕੇ। ਸੋ ਹਰ ਸਾਲ ਖੇਡੇ ਦਾ, ਪਿਛਲੇ ਸਾਲ ਉਹ ਟੂਰਨਾਮੈਂਟ ਹੀ ਜ਼ਾਇਆ ਹੋ ਗਿਆ, ਸਾਰੇ ਪਲੇਅਰ ਖੇਡੇ। ਤੇ ਹੁਣ ਮੋਸਟ ਉਹਦੇ ਵਿੱਚ ਚੀਜ਼ ਆਉਂਦੀ ਕਿ ਉਬੈਦੁੱਲਾ ਰਾਜਪੂਤ ਕਿਉਂ ਖੇਡਿਆ ਜੀ ਉੱਧਰੋਂ, ਜਾਂ ਉਹਨੇ ਕਿਸੇ ਨੇ ਕਿਹਾ ਤਾ ਵੀ ਡਾਲਰ ਲੈ ਲਏ, ਕਿਸੇ ਨੇ ਕਿਹਾ ਤਾ ਵੀ ਇਹਨੂੰ ਬੈਨ ਹੀ ਕਰ ਦਿਓ, ਕਿਸੇ ਨੇ ਕਿਹਾ ਵੀ ਇਹਨੂੰ ਮਹਿਕਮੇ 'ਚ ਕੱਢ ਦਿਓ, ਇਹਦੀ ਇਨਵੈਸਟੀਗੇਸ਼ਨ ਹੋਣ ਡਈ ਆ। ਨਾ ਕੋਈ ਆਫੀਸ਼ੀਅਲੀ ਮੈਚ, ਜਸਟ ਇੱਕ ਪਿਆਰ ਵਧਾਉਣ ਵਾਸਤੇ, ਜਸਟ ਹੈਲਥੀ ਇੰਟਰਟੇਨਮੈਂਟ। ਬਟ ਵੀ ਯਾਰ ਇੱਕ ਪਿਆਰ ਕਮਿਊਨਿਟੀ ਫੈਲਾਉਂਦੀ ਆ। ਓਵਰਆਲ ਜਿੱਥੇ ਵੀ ਆਪਾਂ ਵਿਦੇਸ਼ਾਂ ਦੇ ਵਿੱਚ ਵੀ ਵੇਖੀਏ, ਜੋ ਆਪਣੇ ਚੜ੍ਹਦੇ ਪੰਜਾਬ ਦੇ ਜਿੰਨੇ ਵੀ ਆ, ਉਹ ਆਪਣੇ ਲਹਿੰਦੇ ਵਾਲਿਆਂ ਦਾ ਬਹੁਤ ਤੇਹ ਕਰਦੇ ਆ ਵੀ ਯਾਰ ਖਿਡਾਉਂਦੇ ਵੀ ਆ ਉੱਥੇ ਟੂਰਨਾਮੈਂਟ ਤੇ ਪੈਸੇ ਵੀ ਓਬਵੀਅਸਲੀ, ਨਾ ਕੋਈ ਪਾਕਿਸਤਾਨ ਦੀ ਆਫੀਸ਼ੀਅਲੀ ਉੱਥੇ ਕੋਈ ਟੂਰਨਾਮੈਂਟ ਆਰਗੇਨਾਈਜ਼ ਹੁੰਦਾ। ਸੋ ਇੱਦਾਂ ਦੀ ਜਾਣ ਕੇ ਗਲਤ ਚੀਜ਼ਾਂ ਨੂੰ ਹਵਾ ਕਾਹਤੋਂ ਦੇਣੀ ਯਾਰ? ਆਪ ਕਿਸੇ ਜੋਗੀ ਹੋਈ ਨਾ ਤੇ ਗੱਲ ਕਰਨੋਂ ਰਹੀ ਨਾ, ਉਹ ਗੱਲ ਬਣੀ ਆ। ਸੋ ਨਾ ਕਤੋਂ ਹੇਟ ਫੈਲਾਈ ਜਾਣਾ ਇੱਕ ਬੰਦੇ ਦੇ ਪਿੱਛੇ ਪੈ ਕੇ। ਇੱਕ ਪੰਜਾਬੀਆਂ ਦਾ ਮੈਚ ਆ, ਦੱਸਿਆ ਉੱਥੇ ਜਾ ਕੇ ਜਿਹੜੇ ਅ, ਅਰਬੀ ਸੀ ਉਹਨਾਂ ਨੂੰ ਵੀ ਦੱਸਿਆ ਕਿ ਇਹ ਪੰਜਾਬੀਆਂ ਦਾ ਇੱਕ ਇਵੈਂਟ ਆ ਤੇ ਇੰਜੋਏ ਕਰ ਰਹੇ ਆ, ਤੇ ਬਹੁਤ ਵਧੀਆ ਗੱਲ ਸੀ। ਇਹਦੇ ਵਿੱਚ ਨਾ ਕੋਈ ਤੇਰ ਨਾ ਕੋਈ ਮੇਰ। ਸੋ ਸਾਡਾ ਵੀ ਪੰਡਤ, ਉਹ ਬਾਈ ਦਾ ਵਾਇਸ ਮੈਸੇਜ ਵੀ ਆਇਆ ਮੈਨੂੰ, ਕਾਲ ਵੀ ਆਈ। ਸੋ ਸੁਣਿਓ ਉਹਨਾਂ ਦੇ ਵਾਇਸ ਮੈਸੇਜ ਇੱਕ ਵਾਰੀ।
ਹੋਈਆਂ, ਜਿਹੜੇ ਰਾਜਪੂਤ ਦੀ ਬਾਰੇ ਗੱਲਾਂ ਕਰ ਰਹੇ ਆ ਸਾਰੀਆਂ। ਮੇਰਾ ਭਰਾ ਰਾਜਪੂਤ ਨਾਲ ਮੇਰੀ ਗੱਲ ਹੋਈ ਸੀ, ਮੈਂ ਓਨਰ ਬੋਲਦਾ ਕੱਪ ਦਾ, ਸਚਿਨ ਸ਼ਰਮਾ ਅਮਰੀਕਾ ਤੋਂ, ਠੀਕ ਹੈ ਜੀ। ਤੇ ਮੇਰਾ ਵੀਰ ਕੋਈ ਵੀ ਇੱਦਾਂ ਦੀ ਗੱਲ ਨਹੀਂ ਉਸ ਭਰਾ, ਮੇਰਾ ਵੀਰ ਇਹ ਗੱਲਾਂ ਨਾ ਕਹੋ। ਉਹ ਬੰਦੇ ਨੇ ਸਾਡੇ ਲਈ, ਉਹ ਬੰਦੇ ਨੂੰ ਮੈਂ ਫੋਨ ਕੀਤਾ, ਉਹ ਬੰਦਾ ਕਹਿੰਦਾ, ਰਾਜਪੂਤ ਕਹਿੰਦਾ ਭਾਜੀ, ਮੈਂ ਕਿਹਾ ਭਾਜੀ ਤੂੰ ਸਾਡੇ ਵੱਲ ਖੇਲਣਾ? ਕਹਿੰਦਾ ਭਾਜੀ ਠੀਕ ਹੈ। ਉਹ ਬੰਦੇ ਨੇ ਮੇਰੇ ਕੋਲ, ਰਾਜਪੂਤ ਨੇ ਇੱਕ ਪੈਸਾ ਨਹੀਂ ਲਿਆ ਜੀ। ਜਿੱਥੇ ਮਰਜ਼ੀ ਜਗ੍ਹਾ ਦੇ, ਜਿੱਥੇ ਮਰਜ਼ੀ ਮੈਨੂੰ ਚੜ੍ਹਾ ਲਓ, ਉਸ ਬੰਦੇ ਨੇ ਮੇਰੇ ਕੋਲ ਇੱਕ ਰੁਪਿਆ ਨਹੀਂ ਲਿਆ ਜੀ, ਠੀਕ ਹੈ ਜੀ। ਪਲੀਜ਼ ਇਹ ਕੰਮ ਨਾ ਕਰੋ, ਪਲੀਜ਼ ਵੀਡੀਓ ਨਾ ਪਾ। ਠੀਕ ਹੈ, ਆਪਾਂ ਮੈਚ ਕਰਾਇਆ, ਸਿਰਫ ਪਿਆਰ ਤੌਰ ਤੇ ਕਰਾਇਆ, ਹਾਰ ਜਿੱਤ ਤੇ ਨਹੀਂ ਕਰਾਇਆ। ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਨਾ ਵੀਡੀਓ ਪਾਓ ਗਾਂਹ ਵਾਸਤੇ, ਨਹੀਂ ਤਾਂ ਅਸੀਂ ਬਹਿਰੀਨ ਦੇ ਵਿੱਚ ਕੱਪ ਨਹੀਂ ਕਰਾਉਣਾ ਜੀ।
ਕਿ ਬਾਈ ਨੇ ਕਹਿੰਦਾ ਵੀ ਕੋਈ ਕਿਸਮ ਦਾ ਪੈਸਾ ਨਹੀਂ ਮੇਰੇ ਕੋਲ ਲਿਆ ਵੀ ਨਾ ਮੰਗਿਆ। ਉਹਨੇ ਕਿਹਾ ਵੀ ਠੀਕ ਆ, ਜੇ ਸਾਂਝ ਦੀ ਗੱਲ ਆ ਤੇ ਸਾਂਝ ਫਿਰ ਇੱਥੇ ਆ ਵੀ ਆਹ ਉਬੈਦੁੱਲਾ ਤੁਰਿਆ ਫਿਰਦਾ ਤੇ ਸਾਂਝਾ ਹੀ ਕਰੂਗਾ, ਪਿਆਰ ਕਰੂਗਾ। ਸੋ ਇਦਾਂ ਗੱਲ ਕਿ ਹੇਟ ਨਾ ਫੈਲਾਇਆ ਕਰੋ ਬਲਦੀ ਤੇ ਜਾਂ ਤੇਹ ਬੜਾ ਆ ਸਾਰਿਆਂ ਨੂੰ ਕਿ ਇਹਨੂੰ ਤੇਹ ਹੀ ਹੈ ਨੀ ਗਾ, ਵੀ ਜਿਹੜਾ ਜੰਮਿਆ ਪਲਿਆ ਯਾਰ ਉਸ ਮੁਲਕ 'ਚ ਉਹਨੂੰ ਕਿਉਂ ਤਾਂ ਤੇਹ ਨਾ ਆਊਗਾ। ਸੋ ਇਦਾਂ ਦੀ ਗੱਲ ਨਹੀਂ, ਇੱਕ ਨੇੜਤਾਵਾਂ ਵਧਾਉਣ ਦੀ ਟਰਾਈ ਕਰਿਆ ਕਰੋ, ਦੂਰੀਆਂ ਵਧਾਉਣ ਵਾਲੇ ਤੇ ਬਥੇਰੀ ਦੁਨੀਆ ਤੁਰੀ ਫਿਰਦੀ ਆ। ਸੋ ਕਬੱਡੀ ਜਿੰਦਾਬਾਦ ਆ, ਪੰਜਾਬੀ ਜਿੰਦਾਬਾਦ ਆ। ਮਤਲਬ ਮੈਂ ਤੇ ਹਲੇ ਤੱਕ ਇਹ ਸ਼ੁਕਰ ਕਰਦਾ ਵੀ ਲੋਕਾਂ ਨੇ ਇਹ ਨਹੀਂ ਕਿਹਾ ਵੀ ਹੀਰਾ ਬੱਟ ਜਿਹੜਾ ਵਰਲਡ ਕੱਪ ਨਹੀਂ ਖੇਡਿਆ ਤੇ ਬਹਿਰੀਨ ਦੇ ਵਿੱਚ ਚਲਾ ਗਿਆ ਖੇਡਣ ਤੇ ਉੱਥੇ ਵੀ ਬੈਨ ਲਾ ਦਿਓ। ਸੋ ਐਵੇਂ ਮੱਚਦੀ ਲੋਕ ਨਾ ਕਰਿਆ ਕਰੋ ਯਾਰ, ਹੇਟ ਨਾ ਫੈਲਾਇਆ ਕਰੋ। ਇਹ ਜਿਹੜੇ ਲੋਕ ਉਂਗਲਾਂ ਚੱਕਦੇ ਕਹਿੰਦੇ ਆ ਕਿ ਇਹ ਕਬੱਡੀ ਜਿਹੜੀ ਐ ਬਾਹਰ ਕਾਹਤੋਂ ਖੇਡਣ ਜਾਂਦੇ, ਮੱਚ ਇਹਦਾ ਆ ਵੀ ਇੱਥੇ ਖੇਡਣ, ਇੱਥੇ ਵਾਹਣਾਂ 'ਚ ਹੀ ਮਰਦੇ ਫਿਰਨ। ਨਾ ਕਰੋ ਇਦਾਂ ਕਰਕੇ ਨਾ, ਫਿਊਚਰ ਕਬੱਡੀ ਦਾ ਬਹੁਤ ਬਰਾਈਟ ਆ, ਨਾ ਇਹਨੂੰ ਧੱਕਦੇ ਫਿਰੋ। ਇਹ ਗਲਤ ਜਿਹੜੀਆਂ ਚੀਜ਼ਾਂ ਪਾਉਂਦੇ ਆ ਕਿ ਇੱਕ ਦੋਵਾਂ ਦੇਸ਼ਾਂ ਦੀਆਂ ਜਿਹੜੇ ਵੀ ਚੜ੍ਹਦੇ ਲਹਿੰਦੇ ਬੰਦੇ ਆ, ਇਹਨਾਂ ਦੀ ਨਫ਼ਰਤਾਂ ਪੈਣ ਤੇ ਇਹ ਕਬੱਡੀ ਜੋਗੇ ਨਾ ਰਹਿਣ ਤੇ ਇੱਥੇ ਹੀ ਰਹਿ ਜਾਣ। ਇਹ ਸਵਾਦ ਉਹ ਲੋਕ ਭਾਲਦੇ ਆ। ਬਾਕੀ ਹਰ ਕਿਸੇ ਨੂੰ ਆਪਣਾ ਧਰਤੀ ਪਿਆਰੀ ਹੁੰਦੀ ਆ, ਇਹ ਗੱਲ ਕਿਸੇ ਨੂੰ ਨਹੀਂ ਕਹਿ ਸਕਦਾ।